ਜਿਹੜੀ ਉਹ ਸਾਹਮਣੇ ਆਪਾਂ ਤਾਰ ਵੇਖ ਰਹੇ ਨਾ ਲੱਗੀ ਹੋਈ ਹੈ ਨਾ, ਐਡੀ ਸਖਤ ਤਾਰ ਤਾਂ ਮੈਨੂੰ ਲੱਗਦਾ ਪਾਕਿਸਤਾਨ ਦੇ ਬਾਰਡਰ ਤੇ ਨਹੀਂ ਹੋਊ ਜਿੰਨੀ ਕਿਸਾਨਾਂ ਨੂੰ ਰੋਕਣ ਵਾਸਤੇ ਲਾਈ।
ਹਾਂ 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 ਬਾਈ ਜੀ।
ਸੱਤ ਲੇਅਰਾਂ ਬਣੀਆਂ ਹੋਈਆਂ ਨੇ ਤੇ ਅੱਧੀ ਹਰਿਆਣੇ ਦੀ ਫੋਰਸ ਜਿਹੜੀ ਇਸ ਵੇਲੇ ਬਈ ਖਨੌਰੀ ਬਾਰਡਰ ਤੇ ਆ, ਤੇ ਇੱਧਰ ਜਿਹੜੇ ਸਾਡੇ ਕਿਸਾਨ ਨੇ ਉਹ ਬਿਲਕੁਲ ਜਿਹੜੇ ਚੁੱਪਚਾਪ ਬੈਠੇ ਨੇ। ਬਈ ਇੱਧਰ ਹਰਿਆਣੇ ਵਾਲੇ ਪਾਸੇ ਆਏ ਹੋ?
ਹਾਂ ਬਾਈ, ਉਹ ਆਪਾਂ ਉਹ ਪਰਲੇ ਬਾਰਡਰ ਤੋਂ ਆਏ, ਪਰਲੇ।
ਪਰਲੇ ਬਾਰਡਰ ਤੋਂ। ਤੇ ਦੱਸੋਗੇ ਮਾੜੀ ਬੈਰੀਕੇਡਿੰਗ ਕਿੱਥੇ ਤੱਕ ਹੈ ਤੇ ਕਿੰਨੀ ਕੁ ਫੋਰਸ ਲੱਗੀ ਹੋਈ ਹੈ?
ਹਾਂਜੀ ਹਾਂਜੀ ਬਾਈ ਜੀ, ਸੱਤ ਤਾਂ ਲੇਅਰਾਂ ਬਣਾਈਆਂ ਗਈਆਂ ਨੇ।
ਸੱਤ ਲੇਅਰਾਂ।
ਜਿਵੇਂ ਹੁਣ ਆਹ ਇੱਕ ਲੇਅਰ ਹੈ, ਆਪਾਂ ਨੂੰ ਐ ਲੱਗਦਾ ਵੀ ਆਹੀ ਆਹੀ ਲੇਅਰ ਹੈ।
ਅੱਛਾ, ਹਾਂ ਹਾਂ
ਆਹ ਬੈਰੀਕੇਟਿੰਗ ਕੀਤੀ ਹੋਈ ਆ, ਜਿਹੀਆਂ ਆਪਣਾ ਸੀਮੈਂਟਡ ਕੰਧਾਂ ਕੱਢੀਆਂ ਹੋਈਆਂ ਨੇ ਤੇ ਅੱਗੇ ਫੋਰਸ ਹੈ, ਉਹਨਾਂ ਦੇ ਟੈਂਕ ਵਗੈਰਾ ਖੜੇ ਨੇ ਹਨਾ।
ਹਾਂ ਹਾਂ
ਉਹ ਉੱਪਰੋਂ ਆਪਾਂ ਸ਼ਾਇਦ ਕੈਮਰਾ ਨਾ ਕੈਚ ਕਰ ਪਾਉਂਦਾ ਹੋਵੇ, ਉਹ ਉੱਪਰੋਂ ਮੂੰਹ ਕੱਢੇ ਹੋਏ ਨੇ ਜਿਹੜੇ ਤੋਪਾਂ ਦੇ, ਉਹ ਗੋਲੇ ਸੁੱਟ ਰਹੀਆਂ ਨੇ ਜਿਹੜੀਆਂ ਉਹ ਨੇ।
ਹਾਂ ਹਾਂ ਹਾਂ, ਠੀਕ ਆ।
ਤੇ ਇਹ ਜੀਆਂ ਸੱਤ ਲੇਅਰਾਂ ਨੇ, ਦੋ ਤਾਂ ਇੱਥੇ ਨਾਲ ਹੀ ਨੇ, ਤੀਜੀ ਉਹ ਅੱਗੇ ਹੈ ਤੇ ਫਿਰ ਚਾਰ ਪਿੱਛੇ ਨੂੰ।
ਅੱਛਾ,
ਉਹ ਜਿਹੜੀ ਚਾਰ ਤਿੰਨ ਲਵੇ ਲਵੇ ਨੇ, ਚਾਰ ਫਿਰ ਫਰਕ ਨਾਲ ਨੇ।
ਪਿੱਛੇ ਨੇ।
ਹਾਂ, ਤੇ ਉਹ ਪਿਛਲੇ ਪਾਸੋਂ ਕੱਲ ਦੀ ਗੱਲ ਹੈ, ਹਰਿਆਣੇ ਦੇ ਵਿੱਚੋਂ ਸਾਡਾ ਹਰਿਆਣਾ ਭਾਈਚਾਰਾ ਜਿਹੜਾ ਹਰਿਆਣੇ ਵਾਲੇ ਕਿਸਾਨ ਨੇ ਉਹ ਚੜ੍ਹ ਕੇ ਆ ਗਏ ਸੀ ਉਧਰੋਂ ਕੱਲ।
ਅੱਛਾ,
ਅੱਜ ਨਹੀਂ ਆਏ, ਅੱਜ ਮੈਂ ਦੱਸੂਗਾ ਵੀ ਕਿਉਂ ਨਹੀਂ ਆਏ, ਉਹ ਵੀ ਵੀਡੀਓ 'ਚ ਦੱਸੂਗਾ। ਪਹਿਲਾਂ ਕੱਲ ਦੀ ਗੱਲ ਕਰਦੇ ਆਪਾਂ। ਕੱਲ ਜਦੋਂ ਚੜ੍ਹ ਕੇ ਆਏ ਸੀ, ਕਹਿੰਦੇ ਵੀ ਪ੍ਰਸ਼ਾਸਨ ਤੇ ਹਰਿਆਣੇ ਵਾਲੇ ਕਿਸਾਨਾਂ ਦੇ ਵਿਚਕਾਰ ਕਾਫੀ ਝੜਪ ਹੋਈ ਉਦੋਂ, ਜਦੋਂ ਇੱਧਰ ਝੜਪ ਹੋ ਰਹੀ ਸੀ ਇੱਧਰ।
ਗੱਡੀਆਂ ਮੋਟਰਸਾਈਕਲ ਹੀ ਫੁੱਟੇ ਨੇ।
ਹਾਂ, ਉਧਰ ਮੋਟਰਸਾਈਕਲ ਉਹਨਾਂ ਦੇ ਫੁੱਟੇ ਨੇ ਤੇ ਗੱਡੀਆਂ ਇਹਨਾਂ ਦੀਆਂ, ਇਹਨਾਂ ਦੀ ਗੱਡੀ ਦਾ ਵੀ ਨੁਕਸਾਨ ਕੀਤਾ ਗਿਆ, ਭੰਨੀ ਗਈ ਹੈ ਤੇ ਉਹਨਾਂ ਦੇ ਮੋਟਰਸਾਈਕਲ ਵੀ ਕਾਫੀ ਭੰਨੇ ਗਏ ਨੇ, ਕਾਫੀ ਨੁਕਸਾਨ ਹੋਇਆ। ਇਹ ਉਸੇ ਟਾਈਮ ਹੋਇਆ ਜਦੋਂ ਇੱਧਰਲੇ ਕਿਸਾਨਾਂ ਨਾਲ ਇੱਧਰ ਝੜਪ ਹੋ ਰਹੀ ਸੀ, ਉਧਰੋਂ ਉਧਰਲੇ ਨੇ ਵੀ ਹੱਲਾ ਬੋਲਤਾ ਸੀਗਾ, ਹਰਿਆਣੇ ਵਾਲਿਆਂ ਨੇ ਪਿੱਛੋਂ ਲੜ ਪਏ ਸੀਗੇ ਤੇ ਕਾਫੀ ਝੜਪ ਹੋਈ।
ਅੱਛਾ, ਉਧਰੋਂ ਹਰਿਆਣੇ ਵਾਲੇ ਕਿਸਾਨ ਸੀ ਜਿਹੜੇ ਉਹ ਉਹ ਪਿੱਛੋਂ ਲੜ ਪਏ ਸੀ। ਅੱਛਾ,
ਪਰ ਅੱਜ ਸ਼ਾਂਤੀ ਆ, ਅੱਜ ਇੱਧਰ ਵੀ ਸ਼ਾਂਤੀ ਆ, ਅੱਜ ਉੱਧਰ ਵੀ ਸ਼ਾਂਤੀ ਆ। ਮੈਂ ਉੱਥੋਂ ਆਇਆ, ਉਧਰ ਵੀ ਤਾਂ ਸ਼ਾਂਤੀ ਹੈ ਵੀ ਅੱਜ ਨਾ ਜਿਹੜੀ ਆਪਣੀ ਕਿਸਾਨ ਜਥੇਬੰਦੀਆਂ ਨੇ ਉਹਨਾਂ ਦੀ ਮੀਟਿੰਗ ਚੱਲ ਰਹੀ ਹੈ ਪ੍ਰਸ਼ਾਸਨ ਦੇ ਨਾਲ, ਪੰਜ ਵਜੇ ਤੱਕ ਇਹ ਮੀਟਿੰਗ ਹੈ ਤੇ ਆਪਣੇ ਇੱਧਰਲੇ ਵੀ ਸ਼ਾਂਤ ਨੇ, ਅੱਜ ਉੱਧਰਲੇ ਵੀ ਸ਼ਾਂਤ ਨੇ। ਪੰਜ ਵਜੇ ਕੀ ਛਿੱਟਾ ਨਿਕਲਦਾ ਮੀਟਿੰਗ ਦਾ? ਵੈਸੇ ਤਾਂ ਜਿੰਨੀਆਂ ਵੀ ਮੀਟਿੰਗਾਂ ਹੋਈਆਂ ਨੇ ਹੁਣ ਤੱਕ ਫੇਲ ਹੀ ਹੋਈਆਂ ਨੇ, ਕੋਈ ਹਾਂ ਬੇਸਿੱਟਾ ਰਹੀਆਂ ਨੇ, ਕੋਈ ਸਿੱਟਾ ਨਿਕਲਿਆ ਨਹੀਂ।
ਬੇਸਿੱਟਾਂ ਰਹੀਆਂ ਨੇ।
ਪਰ ਅੱਜ ਪੰਜ ਵਜੇ ਤੱਕ ਫਿਰ ਵੀ ਉਡੀਕ ਹੈ ਵੀ ਕੋਈ ਚੰਗਾ ਜਿਹੜਾ ਸੁਨੇਹਾ ਆਊਗਾ।
ਸੁਨੇਹਾ
ਚੰਗੇ ਸੁਨੇਹੇ ਦੇ ਨਾਲ ਨਾਲ ਸਾਰੇ ਜਿਹੜੇ ਕਿਸਾਨ ਨੇ ਉਹ ਖੁਸ਼ੀ-ਖੁਸ਼ੀ ਆਪਦੇ ਘਰ ਜਾ ਵੀ ਸਕਦੇ ਨੇ ਅਗਰ ਕੋਈ ਚੰਗੀ ਗੱਲਬਾਤ ਹੁੰਦੀ ਹੈ। ਪਰ ਕਿਸਾਨ ਮੈਨੂੰ ਲੱਗਦਾ ਛੇ ਸੱਤ ਮਹੀਨਿਆਂ ਦਾ ਤਾਂ ਰਾਸ਼ਨ ਲੈ ਕੇ ਆਏ ਨੇ, ਠੀਕ ਹੈ ਜੀ।
ਨਹੀਂ, ਬਾਕੀ ਕਿਸਾਨਾਂ ਦੀ ਤਾਂ ਜਿੱਦਾਂ ਵੀ ਜਾਣਾ ਲੈ ਕੇ ਆਏ ਨੇ
ਫਿਰ ਉੱਥੇ ਜਦੋਂ ਪਹੁੰਚਣਗੇ ਫਿਰ ਤਾਂ ਤੁਹਾਨੂੰ ਪਤਾ ਹੀ ਹੈ, ਇਹ ਸਾਲ ਬੈਠਣਾ ਪਵੇ, ਦੋ ਸਾਲ, ਚਾਰ ਸਾਲ, ਇਹਦਾ ਪੱਕਾ ਬਣ ਬਿਠਾ ਬਣਾ ਕੇ ਆਏ ਨੇ। ਮੈਂ ਤਾਂ ਜਦੋਂ ਨਾ ਭੀੜ 'ਚ ਇੱਧਰ ਕਿਸਾਨਾਂ 'ਚ ਜਾਣਾ ਨਾ, ਤੁਸੀਂ ਤਾਂਸ ਖੇਡਦੇ ਦੇਖੋਗੇ, ਤੁਸੀਂ ਟੌਰ ਨਾਲ ਬੈਠੇ ਦੇਖੋਗੇ, ਇੰਨੇ ਮਤਲਬ ਬੇਫਿਕਰੇ ਦੇਖੋਗੇ ਤੁਸੀਂ ਕਿਸਾਨਾਂ ਦੇ ਚਿਹਰਿਆਂ ਦੇ ਉੱਤੇ ਕੋਈ ਫਿਕਰ ਨਹੀਂ, ਬਿਲਕੁਲ ਚੜ੍ਹਦੀ ਕਲਾ 'ਚ ਨੇ। ਜਿਵੇਂ ਇਹਨਾਂ ਨੂੰ ਇੱਥੇ ਹੀ ਆਏ ਨੇ ਵੀ ਕਿਤੇ ਜਾਣਾ ਹੀ ਨਹੀਂ, ਜਿਵੇਂ ਇੱਥੇ ਰਹਿਣ ਵਾਸਤੇ ਆਏ ਨੇ।
ਹੂੰ
ਇਹਨਾਂ ਨੂੰ ਮਤਲਬ ਜੇ ਇਹ ਸੋਚ ਲਏ ਪ੍ਰਸ਼ਾਸਨ ਵੀ ਅੱਜ ਨਹੀਂ ਕੱਲ ਨੂੰ ਮਹੀਨੇ ਨੂੰ ਦੋ ਮਹੀਨੇ ਨੂੰ ਭਜਾ ਦਾਂਗੇ, ਮੈਨੂੰ ਨਹੀਂ ਲੱਗਦਾ ਇਹ ਭੱਜਣਗੇ, ਹੱਕ ਲੈ ਕੇ ਹੀ ਮੁੜਨਗੇ। ਇਹ ਤਾਂ ਆਏ ਹੋਏ ਨੇ ਯਾਰ, ਐਂ ਬੈਠੇ ਨੇ ਜਿਵੇਂ ਕੋਈ ਫਿਕਰ ਹੀ ਨਹੀਂ, ਕੋਈ ਟੈਨਸ਼ਨ ਹੀ ਨਹੀਂ, ਬਸ ਵੀ ਦਿੱਲੀ ਹੀ ਜਾਣਾ ਯਾਰ। ਇਹ ਤਾਂ ਉਹ ਗੱਲ ਹੋ ਗਈ, ਕਹਿੰਦੇ ਵੀ ਲੋਕ ਘੁੰਮਣ ਵਾਸਤੇ ਮਨਾਲੀ ਜਾਂਦੇ ਨੇ, ਲੋਕ ਘੁੰਮਣ ਵਾਸਤੇ ਸ਼ਿਮਲਾ ਜਾਂਦੇ ਨੇ, ਲੋਕ ਘੁੰਮਣ ਵਾਸਤੇ ਗੋਆ ਜਾਂਦੇ ਨੇ, ਆਪਣੇ ਵਾਲੇ ਕਿਸਾਨ ਤਾਂ ਚੱਕ ਕੇ ਝੰਡੇ ਦਿੱਲੀ ਜਾਂਦੇ ਨੇ। ਇਹ ਤਾਂ ਘੁੰਮਣ ਹੀ ਜਾ ਰਹੇ ਨੇ, ਇਹ ਤਾਂ ਚਾਹ ਹੀ ਇਹਨਾਂ ਨੂੰ।
ਘੁੰਮਣਾ। ਤੇ ਇੱਕ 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 ਗੱਲ ਹੋਰ ਬਾਈ ਹੈ,
ਮੈਂ ਹਰ ਬਾਰਡਰ ਤੇ ਗਿਆ ਕਿਉਂਕਿ ਹਨਾ ਘੁੰਮਦੇ ਰਹੀਦਾ, ਜਾਂਦੇ ਰਹੀਦਾ। ਇੱਧਰ ਰਾਜਸਥਾਨ ਦੇ ਵਿੱਚ ਇੱਕ ਬਾਰਡਰ ਹੈ, ਉੱਥੇ ਕਈ ਵਾਰ ਜਿਹੜਾ ਪਾਕਿਸਤਾਨੀ ਹਮਲਾ ਵੀ ਹੋ ਚੁੱਕਿਆ ਹੈ। ਪਾਕਿਸਤਾਨੀ ਹਮਲਾ ਹੋਣ ਤੋਂ ਬਾਅਦ ਵੀ ਉੱਨੀ ਸੌ ਇਕਹੱਤਰ ਦੀ ਪੈਂਹਠ ਦੀਆਂ ਜੰਗਾਂ ਹੋ ਗਈਆਂ, Indo Pak border, ਉਹਦੇ ਹੋਣ ਦੇ ਬਾਵਜੂਦ ਵੀ ਉੱਥੇ ਇੰਨੀ ਤਕੜੀ ਬੈਰੀਕੇਟਿੰਗ ਜਾਂ ਇੰਨੀ ਤਕੜੀ ਸਿਕਿਉਰਿਟੀ ਨਹੀਂ ਹੈਗੀ ਜਿੰਨੀ ਉਰੇ ਆ।
Indo Pak border
ਉਹ ਫਿਲਮ ਬਣੀ ਹੋਈ ਹੈ ਬਾਰਡਰ ਸੰਨੀ ਦਿਓਲ ਦੀ, ਉਹ ਉਹ ਬਾਰਡਰ ਦੇ ਉੱਤੇ ਵੀ ਇੰਨੀ ਸਿਕਿਉਰਿਟੀ ਤੇ ਇੰਨਾ ਟਾਈਟ ਪੋਜੀਸ਼ਨ, ਇੰਨੀ ਬੈਰੀਕੇਟਿੰਗ ਨਹੀਂ ਹੈਗੀ ਜਿੰਨੀ ਉਰੇ ਪੰਜਾਬ ਤੇ ਹਰਿਆਣਾ ਦੇ ਬਾਰਡਰ ਤੇ ਕੀਤੀ ਪਈ।
ਬਾਰਡਰ।
ਨਸੀਬ ਚਮਕਦੇ ਅਤੇ ਕਿਸਮਤ ਬਦਲਦੇ ਦੇਰ ਨਹੀਂ ਲੱਗਦੀ। ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। ਸੌ ਪ੍ਰਤੀਸ਼ਤ ਗਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਰੇਸ਼ਾਨੀ ਜਿਵੇਂ ਪਿਆਰ ਚ ਧੋਖਾ, ਲਵ ਮੈਰਿਜ, ਵਸ਼ੀਕਰਨ ਕਰਵਾਉਣਾ ਜਾਂ ਤੁੜਵਾਉਣਾ, ਸੌਤਨ ਦੁਸ਼ਮਣ ਦਾ ਖਾਤਮਾ, ਪਤੀ ਪਤਨੀ ਚ ਝਗੜਾ, ਤਲਾਕ ਕੇਸ, ਵਿਦੇਸ਼ ਚ ਪੱਕੇ ਹੋਣਾ, ਕਰਜ਼ਾ ਮੁਕਤੀ, ਔਲਾਦ ਸੁੱਖ।